ਬਾਈ ਸਾਡੀ ਫਸਲ ਨੂੰ ਫਲਾਨੀ ਸੁੰਡੀ ਪੈ ਗਈ, ਬਾਈ ਸਾਡੀ ਫਸਲ ਤੇ ਫਲਾਨੇ ਕੀੜੇ ਦਾ ਹਮਲਾ ਹੋ ਗਿਆ, ਕਿਹੜੀ ਸਪਰੇਅ ਕਰੀਏ, ਕਿਹੜੀ ਦਵਾਈ ਛਿੜਕੀਏ? ਕਿਸਾਨ ਵੀਰੋ, ਇਹੀ ਉਹ ਸਵਾਲ ਨੇ ਜਿਨ੍ਹਾਂ ਦਾ ਨਜਾਇਜ਼ ਫਾਇਦਾ ਚੁੱਕ ਕੇ ਵੱਡੀਆਂ ਵੱਡੀਆਂ ਪੈਸਟੀਸਾਈਡ ਕੰਪਨੀਆਂ ਤੇ ਸਿਸਟਮ 'ਚ ਬੈਠੇ ਉਹਨਾਂ ਦੇ ਦਲਾਲ ਤੁਹਾਡੀ ਲਗਾਤਾਰ ਲੁੱਟ ਕਰਦੇ ਆ। ਦਰਅਸਲ ਸਵਾਲ ਤਾਂ ਇਹ ਹੋਣਾ ਚਾਹੀਦਾ ਕਿ ਆਖਿਰ ਸਾਡੀ ਫਸਲ ਨੂੰ ਸੁੰਡੀ ਪਈ ਤਾਂ ਪਈ ਕਿਉਂ, ਸਾਡੀ ਫਸਲ ਤੇ ਕੀੜਿਆਂ ਦਾ ਹਮਲਾ ਹੋਇਆ ਤਾਂ ਹੋਇਆ ਕਿਉਂ? ਤੁਹਾਡੇ ਇਸੇ ਸਵਾਲ ਦੇ ਜਵਾਬ 'ਚ ਤੁਹਾਡੀ ਕੀੜਿਆਂ ਵਾਲੀ ਸਮੱਸਿਆ ਦਾ ਸਦੀਵੀ ਹੱਲ ਲੁਕਿਆ ਹੋਇਆ। ਤੇ ਹੁਣ ਤੁਸੀਂ ਹੀ ਦੱਸੋ ਕਿ ਤੁਹਾਨੂੰ ਤੁਹਾਡੀ ਕੀੜਿਆਂ ਵਾਲੀ ਸਮੱਸਿਆ ਦਾ ਸਦੀਵੀ ਹੱਲ ਚਾਹੀਦਾ ਕਿ ਟੈਂਪਰੇਰੀ ਹੱਲ ਚਾਹੀਦਾ? ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀਖਾਨਾ। ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਜਾਣ ਲਈਏ ਕਿ ਫਸਲਾਂ ਤੇ ਦੋ ਪ੍ਰਕਾਰ ਦੇ ਕੀੜੇ ਆਉਂਦੇ ਆ, ਪਹਿਲੇ ਸ਼ਾਕਾਹਾਰੀ ਤੇ ਦੂਜੇ ਮਾਸਾਹਾਰੀ। ਤੇ ਇਹ ਆਉਂਦੇ ਕੁਦਰਤ ਦੇ ਨਿਜ਼ਾਮ ਮੁਤਾਬਕ ਹੀ ਆ। ਵਾਹਿਗੁਰੂ ਨੇ ਹਰੇਕ ਜੀਵ ਨੂੰ ਇਹ ਸੋਝੀ ਦੇ ਕੇ ਧਰਤੀ ਤੇ ਭੇਜਿਆ ਕਿ ਭਾਈ ਤੂੰ ਆਪਣਾ ਵੰਸ਼ ਵਧਾਉਣਾ। ਹੁਣ ਵੰਸ਼ ਵਧਾਉਣ ਲਈ ਚਾਹੀਦੀ ਹੈ ਖੁਰਾਕ, ਤੇ ਸ਼ਾਕਾਹਾਰੀ ਕੀੜਿਆਂ ਦੀ ਖੁਰਾਕ ਤੁਹਾਡੀ ਫਸਲ 'ਚ ਮੌਜੂਦ ਹੈ। ਮਾਸਾਹਾਰੀ ਕੀੜਿਆਂ ਦੀ ਖੁਰਾਕ ਤੁਹਾਡੀ ਹੀ ਫਸਲ 'ਚ ਮੌਜੂਦ ਸ਼ਾਕਾਹਾਰੀ ਕੀੜੇ ਬਣਦੇ ਆ। ਉਹ ਸ਼ਾਕਾਹਾਰੀ ਕੀੜਿਆਂ ਨੂੰ ਛਕਣਗੇ ਤੇ ਆਪਣਾ ਵੰਸ਼ ਵਧਾਉਣ ਦੇ ਲਾਇਕ ਬਣਨਗੇ। ਸੋ ਪਹਿਲਾਂ ਤਾਂ ਇਹ ਸਮਝ ਲਓ ਕਿ ਕੋਈ ਵੀ ਕੀੜਾ ਨਾ ਤਾਂ ਸਾਡਾ ਮਿੱਤਰ ਤੇ ਨਾ ਹੀ ਸਾਡਾ ਦੁਸ਼ਮਣ ਆ। ਸਾਰੇ ਆਪੋ ਆਪਣੇ ਕੰਮ ਲੱਗੇ ਹੋਏ ਆ ਤੇ ਸਾਰਿਆਂ ਦਾ ਇੱਕੋ ਹੀ ਕੰਮ ਹੈ, ਆਪਣਾ ਵੰਸ਼ ਵਧਾਉਣਾ। ਜਦੋਂ ਤੱਕ ਫਸਲ 'ਚ ਸ਼ਾਕਾਹਾਰੀ ਅਤੇ ਮਾਸਾਹਾਰੀ ਕੀੜਿਆਂ ਦਾ ਬੈਲੈਂਸ ਬਣਿਆ ਰਹਿੰਦਾ, ਉਦੋਂ ਤੱਕ ਫਸਲ ਦਾ ਕੋਈ ਨੁਕਸਾਨ ਨਹੀਂ ਹੁੰਦਾ। ਪਰ ਜਿਵੇਂ ਹੀ ਇਹ ਬੈਲੈਂਸ ਵਿਗੜਦਾ ਜਾਂ ਵਿਗਾੜ ਦਿੱਤਾ ਜਾਂਦਾ, ਤਾਂ ਫਿਰ ਫਸਲ ਦਾ ਵੱਡ ਪੱਧਰਾ ਨੁਕਸਾਨ ਵੀ ਹੋ ਜਾਂਦਾ। ਹੁਣ ਅਗਲੀ ਗੱਲ ਇਹ ਸਮਝੀਏ ਕਿ ਫਸਲ ਦੇ ਉੱਤੇ ਸ਼ਾਕਾਹਾਰੀ ਕੀੜੇ ਦੋ ਤਰੀਕਿਆਂ ਨਾਲ ਆਉਂਦੇ ਆ, ਪਹਿਲਾ ਆਮਦ ਤੇ ਦੂਜਾ ਹਮਲਾ। ਆਮਦ ਕੁਦਰਤੀ ਵਰਤਾਰਾ ਤੇ ਹਮਲਾ ਗੈਰ ਕੁਦਰਤੀ ਵਰਤਾਰਾ। ਆਮਦ ਦੇ ਕਾਰਨ ਕੁਦਰਤੀ ਆ ਤੇ ਹਮਲੇ ਦੇ ਕਾਰਨ ਗੈਰ ਕੁਦਰਤੀ ਆ।
ਆਮਦ ਦਾ ਮਤਲਬ ਹੈ ਕਿ ਸ਼ਾਕਾਹਾਰੀ ਕੀੜੇ ਇੱਕ ਸੀਮਤ ਸੰਖਿਆ 'ਚ ਤੁਹਾਡੀ ਫਸਲ ਤੇ ਆਉਣਗੇ, ਉਹਦੇ ਤੇ ਪਲਣਗੇ ਤੇ ਉਹਨਾਂ ਦੇ ਮਗਰ ਆਏ ਮਾਸਾਹਾਰੀ ਕੀੜੇ ਉਹਨਾਂ ਨੂੰ ਨਿਪਟਾ ਕੇ ਉਹਨਾਂ ਤੇ ਪਲਣਗੇ, ਉਹ ਆਪਦਾ ਵੰਸ਼ ਵਧਾਉਣਗੇ, ਇਹ ਆਪਦਾ ਵੰਸ਼ ਵਧਾਉਣਗੇ। ਤਾਂ ਆਮਦ ਜਦੋਂ ਹੁੰਦੀ ਹੈ ਤਾਂ ਉਹਨੂੰ ਨਜਿੱਠਣ ਲਈ ਕੁਦਰਤ ਵੱਲੋਂ ਭੇਜੇ ਹੋਏ ਮਾਸਾਹਾਰੀ ਕੀੜੇ ਆਪਣਾ ਬੇਹੱਦ ਸ਼ਾਨਦਾਰ ਰੋਲ ਅਦਾ ਕਰਦੇ ਆ। ਇਹਦੇ ਵਿੱਚ ਕਿਸਾਨ ਦਾ ਵੀ ਫਾਇਦਾ, ਫਸਲ ਦਾ ਵੀ ਫਾਇਦਾ, ਸ਼ਾਕਾਹਾਰੀ ਕੀੜਿਆਂ ਦਾ ਵੀ ਫਾਇਦਾ, ਮਾਸਾਹਾਰੀ ਕੀੜਿਆਂ ਦਾ ਵੀ ਫਾਇਦਾ, ਕੁਦਰਤ ਦਾ ਵੀ ਫਾਇਦਾ, ਵਾਤਾਵਰਨ ਦਾ ਵੀ ਫਾਇਦਾ, ਜਾਣੀ ਕਿ ਸਰਬੱਤ ਦੇ ਭਲੇ ਵਾਲੀ ਗੱਲ ਇਹਦੇ 'ਚ ਹੋ ਜਾਂਦੀ ਹੈ। ਹੁਣ ਗੱਲ ਕਰੀਏ ਹਮਲੇ ਦੀ, ਤਾਂ ਹਮਲੇ ਦੇ ਕਾਰਨ ਗੈਰ ਕੁਦਰਤੀ ਹੈ। ਬਹੁ ਗਿਣਤੀ ਕਿਸਾਨਾਂ ਨੂੰ ਕੀੜਿਆਂ ਦੀ ਕੋਈ ਪਛਾਣ ਨਹੀਂ। ਉਹ ਜਦੋਂ ਵੀ ਕੋਈ ਕੀੜਾ ਫਸਲ ਦੇ ਵਿੱਚ ਦੇਖਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਸਾਡਾ ਦੁਸ਼ਮਣ ਆ, ਇਹ ਸਾਡੀ ਫਸਲ ਨੂੰ ਚੌਪਟ ਕਰੂ। ਨਤੀਜੇ ਵਜੋਂ ਕੀੜਾ ਦੇਖਣ ਸਾਰ ਹੀ ਬਾਜ਼ਾਰ ਚਲੇ ਜਾਂਦੇ ਆ, ਉੱਥੋਂ ਕੋਈ ਨਾ ਕੋਈ ਜ਼ਹਿਰ ਲਿਆ ਕੇ ਫਸਲ ਦੇ ਉੱਤੇ ਸਪਰੇਅ ਕਰ ਦਿੰਦੇ ਆ ਜਾਂ ਖੇਤ ਦੇ ਵਿੱਚ ਛੱਟੇ ਦੇ ਨਾਲ ਜ਼ਹਿਰ ਦਾ ਛਿੜਕਾਅ ਕਰ ਦਿੰਦੇ ਆ। ਹੁਣ ਜਿਵੇਂ ਹੀ ਤੁਸੀਂ ਫਸਲ ਦੇ ਉੱਤੇ ਜ਼ਹਿਰ ਦੀ ਸਪਰੇਅ ਕਰੋਗੇ ਜਾਂ ਜ਼ਹਿਰ ਦਾ ਫਸਲ 'ਚ ਛੱਟਾ ਦਿਓਗੇ ਤਾਂ ਉਹਦੇ ਪਹਿਲੇ ਸ਼ਿਕਾਰ ਕੌਣ ਬਣਨਗੇ, ਚੋਰ ਕਿ ਚੌਂਕੀਦਾਰ? ਜਿਹੜੇ ਸ਼ਾਕਾਹਾਰੀ ਕੀੜੇ ਆ ਉਹ ਇੱਕ ਤਰ੍ਹਾਂ ਨਾਲ ਚੋਰ ਦਾ ਕੰਮ ਕਰਦੇ ਆ, ਉਹ ਲੁੱਕ ਕੇ ਰਹਿੰਦੇ ਆ ਤੇ ਲੁੱਕ ਕੇ ਹੀ ਆਪਣਾ ਖਾਣ ਪੀਣ ਫਸਲ ਦੇ ਉੱਤੇ ਕਰਦੇ ਰਹਿੰਦੇ ਆ। ਤੇ ਜਿਹੜੇ ਚੌਂਕੀਦਾਰ ਜਾਣੀ ਕਿ ਮਾਸਾਹਾਰੀ ਕੀੜੇ, ਉਹ ਨੰਗੇ ਚਿੱਟੇ ਓਪਨ ਘੁੰਮਦੇ ਆ, ਉਹਨਾਂ ਨੂੰ ਹਰ ਵਕਤ ਚੋਰ ਦੀ ਭਾਲ ਹੁੰਦੀ ਆ ਤੇ ਜਿਵੇਂ ਹੀ ਚੋਰ ਉਹਨਾਂ ਦੇ ਧੱਕੇ ਚੜ੍ਹਦਾ ਉਹ ਉਹਨੂੰ ਖਤਮ ਕਰ ਦਿੰਦੇ ਆ। ਹੁਣ ਤੁਸੀਂ ਦੱਸੋ, ਜਿਹੜੀ ਸਪਰੇਅ ਜ਼ਹਿਰ ਦੀ ਤੁਸੀਂ ਕਰੋਗੇ ਉਹ ਪਹਿਲਾਂ ਚੋਰਾਂ ਤੇ ਪਏਗੀ ਕਿ ਚੌਂਕੀਦਾਰਾਂ ਤੇ ਪਏਗੀ? ਜਾਣੀ ਕਿ ਉਹਨਾਂ ਦਾ ਪਹਿਲਾ ਸ਼ਿਕਾਰ ਸ਼ਾਕਾਹਾਰੀ ਕੀੜੇ ਬਣਨਗੇ ਲੁਕੇ ਹੋਏ ਕਿ ਮਾਸਾਹਾਰੀ ਕੀੜੇ ਜਿਹੜੇ ਓਪਨ 'ਚ ਫਿਰਦੇ ਆ? ਜਵਾਬ ਆ ਮਾਸਾਹਾਰੀ ਕੀੜੇ। ਜਿਵੇਂ ਹੀ ਮਾਸਾਹਾਰੀ ਕੀੜੇ ਸਪਰੇਅ ਦਾ ਸ਼ਿਕਾਰ ਬਣ ਕੇ ਖਤਮ ਹੋਏ ਤਾਂ ਫਿਰ ਚੋਰਾਂ ਨੂੰ ਰੋਕਣ ਵਾਲਾ ਪਿੱਛੇ ਕੋਈ ਰਹਿ ਨਹੀਂ ਜਾਂਦਾ। ਤੇ ਇੱਕ ਗੱਲ ਹੋਰ ਪੱਲੇ ਬੰਨ੍ਹ ਲਓ, ਕੋਈ ਵੀ ਜ਼ਹਿਰ ਤੁਸੀਂ ਲਿਆ ਕੇ ਛਿੜਕ ਲਓ ਜਾਂ ਥੱਲੇ ਛੱਟੇ ਨਾਲ ਪਾ ਦਿਓ, ਉਹ 100% ਕੀੜਿਆਂ ਦਾ ਸਫਾਇਆ ਨਹੀਂ ਕਰਦੀ। ਜੇਕਰ ਕਿਸੇ ਵੀ ਜ਼ਹਿਰ ਦੇ ਨਾਲ ਕੀੜੇ ਮਰ ਸਕਦੇ ਹੁੰਦੇ ਤਾਂ ਜਿੱਦੇ ਪਹਿਲੀ ਵਾਰੀ ਜ਼ਹਿਰ ਦਾ ਛਿੜਕਾਅ ਕੀਤਾ ਗਿਆ ਸੀ ਜਾਂ ਜ਼ਹਿਰ ਛੱਟੇ ਦੇ ਨਾਲ ਖੇਤ 'ਚ ਪਾਈ ਗਈ ਸੀ, ਉਸ ਤੋਂ ਬਾਅਦ ਦੁਬਾਰਾ ਕਦੇ ਖੇਤ 'ਚ ਜ਼ਹਿਰ ਛਿੜਕਣ ਜਾਂ ਜ਼ਹਿਰ ਪਾਉਣ ਦੀ ਲੋੜ ਨਹੀਂ ਸੀ ਪੈਣੀ ਚਾਹੀਦੀ। ਪਰ ਹੋਇਆ ਤਾਂ ਇਹਦੇ ਉਲਟ ਆ। ਅੱਜ ਪੰਜਵੀਂ ਛੇਵੀਂ ਪੀੜ੍ਹੀ ਦੇ ਕੀਟਨਾਸ਼ਕ ਸਾਨੂੰ ਵਰਤਣੇ ਪੈ ਰਹੇ ਆ। ਕੀ ਕੀੜੇ ਮਰ ਗਏ? ਕੀੜੇ ਤਾਂ ਹਰ ਸਾਲ ਵੱਧ ਕੇ ਆਉਂਦੇ ਆ ਤੇ ਕੋਈ ਵੀ ਜ਼ਹਿਰ 100% ਕੀੜਿਆਂ ਦਾ ਖਾਤਮਾ ਨਹੀਂ ਕਰ ਸਕਦੀ। 100 ਦੇ ਵਿੱਚੋਂ ਮੰਨ ਲਓ 95 ਕੀੜੇ ਮਰ ਗਏ ਤੇ ਜਿਹੜੇ 5 ਬਚ ਜਾਂਦੇ ਆ, ਉਹਨਾਂ ਤੋਂ ਜਿਹੜੀ ਅਗਲੀ ਪੀੜ੍ਹੀ ਆਊਗੀ ਉਹ ਇੰਨੀ ਜ਼ਿਆਦਾ ਤਕੜੀ ਹੋ ਕੇ ਆਊਗੀ ਕਿ ਜਿਹੜੀ ਜ਼ਹਿਰ ਤੁਸੀਂ ਇਸ ਵਾਰ ਉਹਨਾਂ ਕੀੜਿਆਂ ਨੂੰ ਕੰਟਰੋਲ ਕਰਨ ਲਈ ਫਸਲ ਤੇ ਛਿੜਕੀ ਸੀ, ਉਹ ਅਗਲੀ ਵਾਰ ਉਹਨਾਂ ਤੇ ਕੰਮ ਨਹੀਂ ਕਰੂਗੀ। ਜਾਣੀ ਕਿ ਕੀੜਿਆਂ ਦੇ ਨਾਲ ਜਿਹੜੀ ਲੜਾਈ ਤੁਸੀਂ ਲੜ ਰਹੇ ਹੋ ਜ਼ਹਿਰਾਂ ਦੇ ਆਸਰੇ, ਇਹ ਲੜਾਈ ਦੇ ਵਿੱਚ ਤੁਹਾਡੀ ਕਿਸੇ ਵੀ ਹਾਲਤ 'ਚ ਜਿੱਤ ਹੋਣੀ ਨਹੀਂ ਤੇ ਹਮਲਾ ਤੁਹਾਡੀ ਫਸਲ ਤੇ ਕੀੜਿਆਂ ਦਾ ਹੁੰਦਾ ਰਹੂਗਾ, ਕਿਉਂਕਿ ਤੁਸੀਂ ਕੀ ਕਰਤਾ, ਜ਼ਹਿਰਾਂ ਨੂੰ ਇੰਟਰੋਡਿਊਸ ਕਰਕੇ ਖੇਤ ਦੇ ਵਿੱਚ ਜਿਹੜਾ ਕੁਦਰਤ ਦਾ ਸ਼ਾਕਾਹਾਰੀ ਤੇ ਮਾਸਾਹਾਰੀ ਕੀੜਿਆਂ ਵਾਲਾ ਬੈਲੈਂਸ ਸੀਗਾ ਉਹਨੂੰ ਵਿਗਾੜਤਾ, ਉਹ ਬੈਲੈਂਸ ਖਤਮ ਕਰਤਾ। ਤਾਂ ਇਹਦੇ ਕਰਕੇ ਫਿਰ ਤੁਹਾਡੀ ਫਸਲ ਤੇ ਜਿਹੜਾ ਹੈਗਾ ਸ਼ਾਕਾਹਾਰੀ ਕੀੜਿਆਂ ਦਾ ਹਮਲਾ ਹੋ ਜਾਂਦਾ। ਸੋ ਹਮਲੇ ਦੇ ਜਿਹੜੇ ਕਾਰਨ ਆ ਉਹ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਕਿ ਉਹ ਗੈਰ ਕੁਦਰਤੀ ਆ ਤੇ ਜ਼ਹਿਰਾਂ ਵੀ ਜਿਹੜੀਆਂ ਹੈਗੀਆਂ ਗੈਰ ਕੁਦਰਤੀ ਆ। ਸੋ ਇਹਨਾਂ ਜ਼ਹਿਰਾਂ ਦੇ ਕਰਕੇ ਤੁਹਾਡੀ ਫਸਲ ਤੇ ਕੀੜਿਆਂ ਦਾ ਹਮਲਾ ਹੁੰਦਾ, ਇਹ ਗੱਲ ਪੱਲੇ ਬੰਨ੍ਹ ਕੇ ਚੱਲੋ। ਤੇ ਫਿਰ ਹੁਣ ਕਰਨਾ ਕੀ ਚਾਹੀਦਾ? ਬਸ ਥੋੜ੍ਹਾ ਜਿਹਾ ਆਪਣੀ ਐਗਰੀਕਲਚਰਲ ਪ੍ਰੈਕਟਿਸ ਦੇ ਵੱਲ ਝਾਤ ਮਾਰੋ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਝੋਨੇ 'ਚ ਜਿਹੜੇ ਕਿਸਾਨ 30 ਦਿਨਾਂ ਦੇ ਅੰਦਰ ਅੰਦਰ ਯੂਰੀਆ ਪੂਰਾ ਕਰ ਦਿੰਦੇ ਆ, ਮੇਰਾ ਤਜਰਬਾ ਇਹ ਕਹਿੰਦਾ ਕਿ ਉਹਨਾਂ ਦੇ ਖੇਤਾਂ 'ਚ ਪੱਤਾ ਲਪੇਟ ਸੁੰਡੀ ਦਾ ਪਹਿਲਾ ਹੱਲਾ ਨਹੀਂ ਹੁੰਦਾ, ਤੇ ਜਿਨ੍ਹਾਂ ਦੇ ਖੇਤਾਂ 'ਚ ਪੱਤਾ ਲਪੇਟ ਸੁੰਡੀ ਦਾ ਪਹਿਲਾ ਹੱਲਾ ਨਹੀਂ ਹੁੰਦਾ, ਉਹਨਾਂ ਦੇ ਖੇਤਾਂ 'ਚ ਪੱਤਾ ਲਪੇਟ ਸੁੰਡੀ ਦਾ ਦੂਜਾ ਹੱਲਾ ਵੀ ਨਹੀਂ ਹੁੰਦਾ। ਤੇ ਇਹੀ ਚੀਜ਼ ਗੋਭ ਵਾਲੀ ਸੁੰਡੀ ਤੇ ਵੀ ਲਾਗੂ ਹੁੰਦੀ ਆ। ਉਹਨਾਂ ਦੇ ਖੇਤ 'ਚ ਗੋਭ ਵਾਲੀ ਸੁੰਡੀ ਵੀ ਇਸ ਹੱਦ ਤੱਕ ਨਹੀਂ ਆਉਂਦੀ ਜਿਹਨੂੰ ਆਪਾਂ ਹਮਲਾ ਕਹਿ ਸਕੀਏ। ਸੋ ਇਹ ਮੈਂ ਆਪਣੇ ਤਜਰਬੇ ਚੋਂ 19 ਸਾਲਾਂ ਦੇ ਚੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ।
ਸੋ ਦੋਸਤੋ, ਕੁਦਰਤ ਨੂੰ ਮੌਕਾ ਦਿਓ ਖੇਤਾਂ ਦੇ ਵਿੱਚ, ਤੇ ਉਹ ਮੌਕਾ ਤੁਹਾਨੂੰ ਫਸਲ ਦੀ ਬਿਜਾਈ ਲਵਾਈ ਦੇ ਸਮੇਂ ਤੋਂ ਹੀ ਦੇਣਾ ਪਊਗਾ। ਜੇ ਤੁਸੀਂ ਫਸਲ ਵਿਰਲੀ ਬੀਜਦੇ ਹੋ, ਫਸਲ ਵਿਰਲੀ ਲਾਉਣੇ ਹੋ, ਤਾਂ ਕੁਦਰਤ ਤੁਹਾਡੇ ਖੇਤ ਦੇ ਵਿੱਚ ਜਿਹੜੀ ਹੈਗੀ ਆ ਉਹ ਮੌਲਣ ਲੱਗ ਜਾਂਦੀ ਆ। ਕਾਹਦੇ ਰੂਪ 'ਚ? ਹਵਾ ਦੇ ਰੂਪ 'ਚ ਸਰਕੂਲੇਸ਼ਨ ਤੇ ਰੌਸ਼ਨੀ ਦੇ ਰੂਪ 'ਚ ਕੱਲੇ ਕੱਲੇ ਪੱਤੇ ਤੋਂ ਹੁੰਦੀ ਹੋਈ ਥੱਲੇ ਧਰਤੀ ਤੱਕ ਪਹੁੰਚਦੀ ਹੈ। ਤੇ ਪਾਣੀ ਜੇ ਤੁਸੀਂ ਸੁਕਾ ਸੁਕਾ ਕੇ ਲਾਉਣੇ ਹੋ, ਉਹ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਜਿਹੜੇ ਕਿਸਾਨ ਇਸ ਤਰੀਕੇ ਦੀ ਪ੍ਰੈਕਟਿਸ ਕਰਦੇ ਹੋਏ ਆਪਣੀਆਂ ਫਸਲਾਂ ਬੀਜਦੇ, ਲਾਉਂਦੇ ਆ ਤੇ ਪਾਲਦੇ ਆ, ਉਹਨਾਂ ਦੇ ਖੇਤਾਂ ਦੇ ਵਿੱਚ ਮੇਰਾ ਜਿਹੜਾ 19 ਸਾਲਾਂ ਦਾ ਤਜਰਬਾ ਉਹ ਇਹ ਕਹਿੰਦਾ ਕਿ ਪੈਸਟੀਸਾਈਡ ਫ੍ਰੀ ਖੇਤੀ ਸੰਭਵ ਹੋ ਜਾਂਦੀ ਹੈ ਤੇ ਹਜ਼ਾਰਾਂ ਕਿਸਾਨ ਇਸ ਤਰੀਕੇ ਦੇ ਨਾਲ ਖੇਤੀ ਕਰਦੇ ਵੀ ਪਏ ਆ। ਸੋ ਬਾਕੀ ਭਾਈ ਤੁਹਾਡੇ ਤੇ ਆ, ਤੁਸੀਂ ਸਾਡੀ ਗੱਲ ਨੂੰ ਕਿਵੇਂ ਲੈਣਾ, ਕਿਵੇਂ ਨਹੀਂ ਲੈਣਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।